ਦੁਕਾਨਾਂ ਦੇ ਬਾਹਰ ਵਧਾ ਕੇ ਸਮਾਨ ਰੱਖਣ ਵਾਲਿਆਂ ਤੇ ਅੱਜ ਫਿਰ ਨਗਰ ਨਿਗਮ ਵੱਲੋਂ ਕੀਤੀ ਗਈ ਕਾਰਵਾਈ, ਕੀਤਾ ਗਿਆ ਸਮਾਨ ਜ਼ਬਤ। ਮੰਗਲਵਾਰ ਨੂੰ ਤਿੰਨ ਵਜੇ ਦੇ ਲਗਭਗ ਤਹਿ ਬਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਮਿੱਡੂਮਾਲ ਸਟਰੀਟ, ਧੋਬੀ ਬਾਜ਼ਾਰ, ਬਠਿੰਡਾ ਦੀ ਕੋਰਟ ਰੋਡ ਦੇ ਉੱਤੇ ਅੱਜ ਫਿਰ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ। ਜਿਹੜੀਆਂ ਦੁਕਾਨਾਂ ਵੱਲੋਂ ਆਪਣੇ ਦੁਕਾਨਾਂ ਦੇ ਬਾਹਰ ਸਮਾਨ ਵਧਾ ਕੇ ਰੱਖਿਆ ਗਿਆ ਸੀ, ਉਹਨਾਂ ਵੱਲੋਂ ਕੁਝ ਸਮਾਨ ਜ਼ਬਤ ਵੀ ਕੀਤਾ ਗਿਆ ਅਤੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਵੀ ਕੀਤੀ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਨਾ ਵਧਾ ਕੇ ਰੱਖਣ। ਉਹਨਾਂ ਕਿਹਾ ਕਿ ਅਗਰ ਦੁਕਾਨਦਾਰ ਵਾਰ-ਵਾਰ ਕਰਦੇ ਆ ਤਾਂ ਉਹਨਾਂ ਨੂੰ ਨੋਟਿਸ ਭੇਜੇ ਜਾਣਗੇ ਅਤੇ ਉਹਨਾਂ ਦੇ ਖਿਲਾਫ ਲੀਗਲੀ ਕਾਰਵਾਈ ਵੀ ਕੀਤੀ ਜਾਵੇਗੀ। ਦੱਸ ਦਈਏ ਕਿ ਨਗਰ ਨਿਗਮ ਵੱਲੋਂ ਲਗਾਤਾਰ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਗੇੜੇ ਮਾਰ ਕੇ ਦੁਕਾਨਦਾਰਾਂ ਦਾ ਸਮਾਨ ਅੰਦਰ ਕਰਵਾਇਆ ਜਾ ਰਿਹਾ, ਲੇਕਿਨ ਦੁਕਾਨਦਾਰਾਂ ਵੱਲੋਂ ਇਹਨਾਂ ਦੇ ਜਾਣ ਤੋਂ ਬਾਅਦ ਫਿਰ ਦੁਕਾਨ ਆਪਣਾ ਜਿਹੜਾ ਸਮਾਨ ਹੈ ਉਹ ਦੁਬਾਰਾ ਬਾਹਰ ਰੱਖ ਲਿਆ ਜਾਂਦਾ ਹੈ। ਅਤੇ ਅੱਜ ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਅਗਰ ਦੁਕਾਨਦਾਰ ਇਸ ਤਰ੍ਹਾਂ ਵਾਰ-ਵਾਰ ਕਰਨਗੇ ਤਾਂ ਉਹਨਾਂ ਨੂੰ ਨੋਟਿਸ ਭੇਜੇ ਜਾਣਗੇ ਅਤੇ ਉਹਨਾਂ ਦੇ ਖਿਲਾਫ ਲੀਗਲੀ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਆਪਣਾ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਅੱਜ ਅਸੀਂ ਕਿ ਜੀ ਫੇਰ ਸੇਮ ਜਿਹੜੇ ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ ਹੈਗੀ ਹੈ, ਕਿਤੇ ਕਿਸੇ ਨੇ ਫੁੱਟਪਾਥ ਕਵਰ ਕੀਤਾ ਹੋਇਆ ਜਾਂ ਕੋਈ ਰੇਹੜੀ ਫੇੜੀ ਵਾਲਾ ਬਾਹਰ ਖੜਾ ਹੈ ਜਾਂ ਦੁਕਾਨਾਂ ਵਾਲਿਆਂ ਨੇ ਕੋਈ ਚੀਜ਼ ਆਪਣੀ ਕਵਰ ਕੀਤੀ ਹੋਈ ਹੈ ਬਾਹਰ ਦੇ ਏਰੀਆ, ਜਿਵੇਂ ਉਹਨਾਂ ਦਾ ਕੋਈ ਫੁੱਟਪਾਥ ਜਾਂ ਦੁਕਾਨ ਤੋਂ ਬਾਹਰ ਸਮਾਨ ਲਗਾਇਆ, ਉਹਨੂੰ ਕੀ ਅਸੀਂ ਅੱਜ ਜ਼ਬਤ ਕੀਤਾ ਜੀ।
ਕਿਹੜੇ ਕਿਹੜੇ ਏਰੀਏ ਗਏ ਸੀ?
ਮਿੱਡੂ ਮਾਲ ਹੋ ਗਿਆ ਜੀ, ਇਹ ਤਾਂ ਮੇਨ ਹੀ ਹੈ ਜੀ ਸਾਡਾ। ਕੋਟ ਰੋਡ ਹੋ ਗਿਆ ਜੀ, ਇਹ ਵੀ ਮੇਨ ਹੈ ਜੀ। ਜਿਹੜਾ ਆਪਣਾ ਤੁਸੀਂ ਦੇਖੋਗੇ ਰੇਲਵੇ ਸਟੇਸ਼ਨ ਦੇ ਜਿਹੜਾ ਸਾਹਮਣੇ ਮਾਰਕੀਟ ਹੈ, ਮੱਛੀ ਮਾਰਕੀਟ ਇੱਕ ਉਹ ਹੋ ਗਈ ਜੀ, ਧੋਬੀ ਬਾਜ਼ਾਰ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਤੁਹਾਡੇ ਜਾਣ ਤੋਂ ਬਾਅਦ ਫਿਰ ਸਮਾਨ ਰੱਖ ਲੈਂਦੇ, ਕਿਸ ਤਰ੍ਹਾਂ ਨਾਲ ਅਗਲੀ ਅਗਲੀ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ ਹੈ?
ਨਹੀਂ ਜੀ, ਹੁਣ ਕੀ ਹੈ ਜੀ, ਹੁਣ ਦੇਖਣ ਨੂੰ ਕੁਝ ਦਿਨਾਂ ਤੋਂ ਸਾਨੂੰ ਮਿਲਦਾ ਵੀ ਲੋਕਾਂ ਨੇ ਕੀ ਹੈ ਜੀ ਸਮਾਨ ਘਟਾ ਲਿਆ ਜੀ ਆਪਦਾ, ਕਿਉਂਕਿ ਅਸੀਂ ਰੂਟੀਨ 'ਚ ਇੱਥੇ ਜਿਹੜਾ ਕੀ ਹੈ ਮੁਲਾਜ਼ਮ ਲਾਤੇ ਜੀ ਆਪਦੇ, ਉਹ ਰੂਟੀਨ 'ਚ ਇੱਥੇ ਬੈਠੇ ਰਹਿੰਦੇ ਆ, ਤਾਂ ਕਿਉਂਕਿ ਉਹਦੇ ਨਾਲ ਕੀ ਹੈ ਜੀ ਮਾਹੌਲ ਥੋੜਾ ਜਿਹਾ ਵਧੀਆ ਹੋ ਚੁੱਕਿਆ।
ਜੇ ਨਹੀਂ ਹਟਦੇ ਫਿਰ ਕਿਸ ਤਰ੍ਹਾਂ ਦੀ ਕਾਰਵਾਈ?
ਫਿਰ ਇਹ 'ਚ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਹਨਾਂ ਤੇ।
ਕਿਸ ਤਰ੍ਹਾਂ ਦੀ ਕਾਰਵਾਈ ਸਰ?
ਜਿਵੇਂ ਇਹਨਾਂ ਨੂੰ ਨੋਟਿਸ ਭੇਜਾਂਗੇ ਜੀ, ਲੀਗਲ ਨੋਟਿਸ ਭੇਜਾਂਗੇ ਤੇ ਕੋਰਟ ਥਰੂ ਉਹਨਾਂ ਦਾ ਜਿਹੜਾ ਕੋਈ ਸਮਾਨ ਹੋਇਆ ਜ਼ਬਤ ਜਾਂ ਵਾਪਸ ਲੈਣਾ, ਉਹ ਉੱਧਰੋਂ ਮਿਲੂਗਾ ਜੀ।